ਉਹ ਮੀਟਿੰਗ ਅਸੀਂ ਲੋਕਾਂ ਦੀ ਡਿਮਾਂਡ ਤੇ ਰੱਖੀ ਹੈ ਕਿਉਂਕਿ ਕੁਝ ਅਫਸਰ ਸਹਿਬਾਨ ਸਾਡੇ ਮਿੱਲਰਾਂ ਨੂੰ ਥ੍ਰੈਟ ਕਰ ਰਹੇ ਸੀਗੇ ਦੇਖੋ ਥ੍ਰੈਟ ਕਰਨ ਨਾਲ ਕੋਈ ਕੰਮ ਨਹੀਂ ਚੱਲਦਾ ਇਹ ਕੰਮ ਚੱਲੇਗਾ ਜੇ ਤੁਸੀਂ ਜਾ ਕੇ ਸੈਂਟਰ ਸਰਕਾਰ ਨਾਲ ਲਲੋਗੇ ਜੇ ਤੁਸੀਂ ਸੈਂਟਰ ਸਰਕਾਰ ਤੋਂ ਜਗ੍ਹਾ ਬਣਵਾਓਗੇ ਦੇਖੋ ਜਗ੍ਹਾ ਬਣਵਾਉਣ ਦਾ ਇੱਕੋ ਹੀ ਤਰੀਕਾ ਹੈ तरीका ਇਹ ਹੈ ਵੀ ਜਿਹੜਾ ਤੁਸੀਂ ਚੌਲਾਂ ਦਾ ਰੇਟ 2800 ਰੁਪਏ ਕਹਦੇ ਐ ਐਥਨੋਲ ਵਾਲਤੇ ਸ਼ਰਾਬ ਦੀ ਫੈਕਟਰੀਆਂ ਵਾਸਤੇ ਉਸ ਰੇਟ ਨੂੰ ਘਟਾ ਕੇ 22-2300 ਦੇ ਲਿਓ ਜਿੱਥੇ ਨਾਲੇ ਪਹਿਲਾਂ ਵੀ ਦਿੱਤਾ ਸੀ ਜੇ 22-2300 ਦਾ ਰੇਟ ਕੱਢ ਦੇਣਗੇ ਉਹਨੂੰ ਤੇ ਐਕਸਪੋਰਟ ਕਰ ਦਿਓ ਤੇ ਐਥਨੋਲ ਨੂੰ ਦੇ ਦਿਓ ਚਾਹ ਤੁਸੀਂ ਸ਼ਰਾਬ ਫੈਕਟਰੀਆਂ ਦੇ ਦਿਓ ਉਧਰੋਂ ਮਾਲ ਚੱਕਣ ਲੱਗਣਗੇ ਉਧਰੋਂ ਅਸੀਂ ਐਗਰੀਮੈਂਟ ਕਰ ਲਾਂਗੇ ਤੇ ਜੀਰੀ ਮੰਡੀ ਚੋਂ ਚੱਕ ਕੇ ਅਸੀਂ ਜਾ ਕੇ ਉੱਥੇ ਚੌਲਾ ਦੇਾਂਗੇ ਰੋਲੇ ਕੋਈ ਨਹੀਂ ਇਕ ਸਾਡੇ ਪੰਜਾਬ ਸਰਕਾਰ ਮਿਹਰਬਾਨੀ ਕਰੇ ਜਿਨ੍ਹਾਂ ਪੈਸਿਆਂ ਨਾਲ ਸਰਕਾਰ ਚਲਾ ਰਹੀ ਆ 2000 ਕਰੋੜ ਰੁਪਇਆ ਉਹ ਸਾਡੇ ਸੈਲਰਾਂ ਵਾਲਿਆਂ ਦਾ ਖਾਈ ਬੈਠੇ ਰੱਬ ਵਾਸਤੇ ਸਾਡੇ ਪੈਸੇ ਦੇ ਦਿਓ ਸਾਨੂੰ ਪਿਛਲੇ ਸਾਲ ਬਹੁਤ ਘਾਟਾ ਪਿਆ ਆ ਸਾਡੇ ਬੱਚੇ ਨਾਲ ਖੜੇ ਮੇਰਾ ਪੋਤਾ ਇਹ ਇਹ ਨਾਲ ਖੜੇ ਆ ਇਹਨਾਂ ਦਾ ਭਵਿੱਖ ਜਿਹੜਾ ਉਹ ਖਤਰੇ ਚ ਪੈ ਗਿਆ ਹੁਣ ਤੁਹਾਨੂੰ 2 ਮਿੰਟ ਇਹ ਵੀ ਦੱਸੇਗਾ ਵੀ ਇਹਨਾਂ ਦੀ ਕੀ ਪ੍ਰੋਬਲਮ ਬੱਚਿਆਂ ਦੀ ਗੋਲੋ ਜੀ ਵੇਖੋ ਜੀ ਸਰਕਾਰ ਦੀ ਪੋਲਿਸੀ ਕਰਕੇ ਸਾਡਾ ਤਾਂ ਕੀਤਾ ਗਿਆ ਆ ਆ ਆਪਣੇ ਦਾ ਸ਼ਰਵਾ ਦਾ ਕੀ ਕਹਿਣਾ ਚਾਹੁੰਦੇ ਜੋ ਇਕੱਠ ਵਿੱਚ ਹਰਿਆਣਾ ਦਾ ਸਰਹੰਦੀ ਗੱਲ ਸੀ ਕਿ ਮੈਂ ਆਪਣੇ ਦਿਨਵਾਰਾਂ ਕਰ ਸੀਗਾ ਜਿਹੜੀ ਪਿਛਲੇ ਸਾਲ ਸਾਡੀ ਇੰਡਸਟਰੀ ਖਰਾਬ ਹੋਈ ਉਸ ਨੂੰ ਉਸ ਨੂੰ ਦੇਖਦੇ ਹੋਏ ਸਾਰੇ ਵਿਦਵਾਨਾਂ ਨੇ ਇਸ ਵਾਰੀ ਕਹਿੰਿਆ ਕੀਤਾ ਹੈ ਨਾ ਉਹ ਕਾਗਜ਼ਪਰ ਰੇ ਦੇ ਨਾਲ ਕੁਝ ਹੋਰ ਕਰਦੇ ਨੇ ਅਫਸਰ ਥਰੈਟਿੰਗ ਕਰਕੇ ਉਹਨਾਂ ਨੂੰ ਉਸ ਤੋਂ ਹਲਾਉਣਾ ਚਾਹੁੰਦੇ ਨੇ ਵਿਦਵਾਨਾਂ ਤੋਂ ਪਰ ਮਿੱਤਰ ਸਾਰੇ ਹਰੇ ਹੋਏ ਨੇ ਕਿਉਂਕਿ ਉਹਨਾਂ ਨੂੰ ਦੇਖਿਆ ਕਿ ਕੰਪਨੀ ਸਾਡੇ ਕੋਲ ਚੋਦਾ ਸਾਡੇ ਵਿੱਚ ਮਿਲ ਹੋਇਆ ਹੈ ਨੈਸ਼ਨਲ ਟੋਨਾ ਜਿਹੜਾ ਹੈ ਉਹ ਦਾ ਦੋ ਸਾਲਾਂ ਤੱਕ ਮੰਦੀ ਹੋ ਸਕਦਾ। ਸੋ ਕੁਦਰਤਾਂ ਕਰਨਾ ਚਾਹੁੰਦੇ ਨੇ ਨਮਰਾ ਨਹੀਂ ਸਰਕਾਰ। ਸਿਆਣਤ ਸਰਕਾਰ ਨਾਲ ਗੱਲਬਾਤ ਚੱਲ ਰਹੀ ਹੈ ਕਿੱਥੇ ਲਿਖੇ ਕਲਪਾ ਗੱਲਬਾਤ ਸਰਕਾਰ ਨੂੰ ਕੀ ਲੱਗਦਾ ਹੈ ਕਿ ਪੱਲਾ ਛਾੜਦੀ ਹੈ ਇਹ ਪੰਜਾਬ ਸਰਕਾਰ ਕੀ ਅਸਲ ਵਿੱਚ ਮਾਨ ਸਾਹਿਬ ਨੇ ਚਿੱਠੀ ਠੀਕ ਲਿਖੀ ਹੈ ਪਰ ਇਹ ਕਿੱਥੇ 5 ਮਹੀਨੇ ਲੇਟ ਲਿਖੀ ਹੈ ਕਿਉਂਕਿ ਅਫਸਰਾਂ ਨੂੰ ਇਹ ਗੱਲ ਰਹੀ ਵੀ ਉਹਨਾਂ ਨੇ ਕਦੇ ਨਹੀਂ ਅਫਸਰਾਂ ਦਾ ਕੰਮ ਕੀ ਹੈ ਵੀ ਝੋਨੇ ਜਿੰਨੇ ਕਿਸਾਨ ਰੋਣਗੇ ਜਿੰਨੇ ਸੈਦਾਂ ਲੈਣਗੇ ਆੜਤੀਓਂ ਲੈਣਗੇ ਉਹਨਾਂ ਨੂੰ ਪੈਸੇ ਮਿਲਣਗੇ ਤੋ ਅਸਲਾਂ ਦਾ ਕੰਮ ਹੈ ਕਿ ਪੈਸੇ ਕਿਵੇਂ ਕਮਾਈਏ ਹੁਣ ਮਾਨ ਸਾਹਿਬ ਨੇ ਸਭ ਤੋਂ ਵੱਡੀ ਚਿੱਠੀ ਲਿਖੀ ਹੈ ਫਿਰ ਉਹ ਪਰਸਨਾ ਜਾਣਗੇ ਪਰ ਅਸੀਂ ਇਹ ਕਹ ਰਹੇ ਹਾਂ ਕਿ ਚਲੋ ਮੈਂ ਤੁਸੀਂ ਮਤਲਬ ਆਪਣੇ ਘਰਾਂਾਂ ਚ ਲਵਾ ਲਓ ਅਸੀਂ ਬਾਅਦ ਵਿੱਚ ਮਿਲ ਕਰਾਂਗੇ ਜੇ ਕਰਨਾ ਐਫ 4 ਦਾ ਜਿਹੜਾ ਸਾਈ ਸਾਹਿਬ ਚੈਨਲ ਦਾ ਬਲਾਗ ਨੂੰ ਬਣਾਉਣਾ ਹੈ ਕੀ ਕਹਿਣਾ ਚਾਹੁੰਦੇ ਹੈ ਚੈਨਲ ਨਾਲੋਂ ਐਫ 4 ਦੇ ਰਾਈਸ ਵੀਡੀਓ ਆਪਣੇ ਪਾਰੀਏ ਉਡੀ ਬਾਈ ਡਰੈਸਰ ਜੀ ਬਿਲਕੁਲ ਸਹੀ ਜੀ ਰਿਹਾ ਹੈ ਬੰਦੇ ਬਾਈ ਕੱਟ ਕਰ ਰਹੇ ਜਿਹਦੇ ਨਾਮ ਇੰਦਰਾ ਦੀ ਬਹੁਤ ਵੱਡੀ ਬਲੈਕ ਮਿਲਦੀ ਹੋਰੀ ਹੈ ਇੱਕ ਬੰਦਾ ਉਹਨਾਂ ਪਾਸ ਕਰ ਦਿੰਦਾ ਦੂਜਾ ਫੇਲ ਕਰ ਦਿੰਦਾ ਸੋ ਲੋਕਾਂ ਨੂੰ ਇਹ ਲੱਗਦਾ ਕਿ ਅਸੀਂ ਐਫਐਸਆਈ ਦੇ ਨਾਮ ਤੇ ਬੁਲਾ ਰਹੇ ਸਾਡੇ ਨਾਲ ਧੋਖਾ ਹੋ ਗਿਆ ਸੋ ਇਨਸਪਾਈਟ ਆਫ ਥੈਟ ਕਿ ਅਸੀਂ ਨਾਲ ਸੇਵਾਵਾਂ ਨਾਲ ਕੰਮ ਕੀਤਾ ਪਰ ਇਹ ਸਾਡੀ ਬਲੈਕ ਮਿਲ ਰਹੇ ਅਸੀਂ ਦੇਖੋ ਬੰਦ ਨਹੀਂ ਹੋਰੀ ਬਲੈਕ ਮਿਲ ਰਹੇ ਸਿਰੇ ਨੂੰ ਬਹੁਤ ਜ਼ਿਆਦਾ ਹੋ ਰਹੀ ਹੈ ਇਸ ਕਰਕੇ ਲੋ ਇੰਡੀਆ ਲੈਵਲ ਤੇ ਬਾਈ ਕੱਟ ਕਰਾਂਗੇ ਅੱਗੇ ਕਿਸੇ ਦਾ ਨਾਮ ਹੋਵੇ ਅਸੀਂ ਇਸ ਵਾਰ ਇਕਜੁੱਟ ਹੋਇਆ ਤੁਸੀਂ ਦੇਖਿਆ ਇਹ 5500 ਮਿਲ ਜਾਏ 4000 ਬੰਦਾ ਇੱਥੇ ਦਾ ਇਕੱਠ ਹੈ ਤਾਂ ਮੇਰੀ ਤਾਂ ਸਰਕਾਰ ਤੋਂ ਇਹ ਹੀ ਬੇਨਤੀ ਹੈ ਕਿ ਸਰਕਾਰ ਜਲਦੀ ਤੋਂ ਜਲਦੀ ਸਪੀਡ ਨੂੰ 2x ਕਰੇ ਤੇ ਜਿਹੜੀ ਸਪੇਸ ਹੈਗੀ ਹੈ ਬਣਾਵੇ ਜਿੰਨੇ ਵੀ ਸਪੇਸ ਬਣ ਕੇ ਪਰ ਬਣੇ ਅਜੀ ਚਾਵ ਲਈ ਇਹ ਸਾਡਾ ਫਿਊਚਰ ਬਣਾਏਗਾ ਬਚ ਸਕਦਾ ਹੈ